Aam Aadmi Party ਦੇ ਵਿੱਚ ਵੱਡੀ ਬਗਾਵਤ ਉੱਠੀ ਹੈ ਅਤੇ ਅਸਤੀਫੇ ਆਉਣੇ ਸ਼ੁਰੂ ਹੋ ਗਏ ਨੇ ਤੇ ਉਧਰ ਸਾਬਕਾ ਮੰਤਰੀ ਕੁਲਦੀਪ ਧਾਲੀਵਾਲ ਵੀ ਸਾਥ ਛੱਡ ਗਏ ਨੇ। ਕਿਸ ਮਾਮਲੇ ਦੇ ਉੱਪਰ ਕੁਲਦੀਪ ਧਾਲੀਵਾਲ ਦੇ ਵੱਲੋਂ ਸਾਥ ਛੱਡਿਆ ਗਿਆ ਤੇ ਅਸਤੀਫੇ ਆਉਣ ਦੇ ਆਖਰ ਕਾਰਨ ਕੀ ਨੇ, ਗੱਲਬਾਤ ਉਸ ਦੇ ਉੱਪਰ ਕਰਾਂਗੇ। ਤੇ ਉਧਰ ਗੱਲਬਾਤ ਕਰਾਂਗੇ Aam Aadmi Party ਦੇ ਨਵੇਂ ਬਣੇ ਮੰਤਰੀ ਸੰਜੀਵ ਅਰੋੜਾ ਦੀ, ਜਿਹੜੇ ਕਿ ਵੱਡੇ ਘਪਲੇ ਦੇ ਇਲਜ਼ਾਮਾਂ ਦੇ ਵਿੱਚ ਕਸੂਤੇ ਫਸਦੇ ਨਜ਼ਰ ਆ ਰਹੇ ਨੇ। ਆਖਰ ਹੁਣ ਕਿਸ ਮਾਮਲੇ ਦੇ ਉੱਪਰ ਇਲਜ਼ਾਮ ਲੱਗੇ ਨੇ, ਕਿ ਇਸ ਮਾਮਲੇ ਦੇ ਉੱਪਰ ਉਹਨਾਂ ਦੇ ਸੰਬੰਧ ਦੇ ਵਿੱਚ ਜਾਂਚ ਹੋਵੇਗੀ ਜਾਂ ਫਿਰ ਨਹੀਂ, ਗੱਲਬਾਤ ਇਸ ਦੇ ਉੱਪਰ ਕਰਾਂਗੇ। ਤੇ ਗੱਲਬਾਤ ਕਰਾਂਗੇ ਪੰਜਾਬ ਦੇ ਵਿੱਚ Aam Aadmi Party ਦੇ ਪੈਰਾਂ ਥੱਲੋਂ ਖਿਸਕਦੀ ਜ਼ਮੀਨ ਦੇ ਮੱਦੇਨਜ਼ਰ ਸਰਕਾਰ ਇੱਕ ਹੁਣ ਸਰਵੇ ਕਰਾਉਣ ਜਾ ਰਹੀ ਹੈ, ਜਿਸ ਦੇ ਵਿੱਚ ਕਿ ਅੱਠ ਸੌ ਲੋਕਾਂ ਦੀ ਵੱਡੀ ਫੌਜ ਇਹ ਸਰਵੇ ਕਰੇਗੀ। ਆਖਰ ਸਰਵੇ ਦੇ ਵਿੱਚ ਹੈ ਕੀ, ਕਿਸ ਮਾਮਲੇ ਦੇ ਉੱਪਰ, ਕਿਸ ਮਸਲੇ ਦੇ ਉੱਪਰ ਇਹ ਸਰਵੇ ਹੋਣ ਵਾਲਾ ਹੈ, ਗੱਲਬਾਤ ਇਸ ਦੇ ਉੱਪਰ ਕਰਾਂਗੇ। ਸਤਿ ਸ਼੍ਰੀ ਅਕਾਲ, ਮੈਂ ਲਖਵਿੰਦਰ ਸਿੰਘ ਮਾਨ ਤੇ ਤੁਸੀਂ ਦੇਖ ਰਹੇ ਹੋ ਖ਼ਬਰ ਸਵੇਰ। ਇਹਨਾਂ ਖਬਰਾਂ ਦੇ ਉੱਪਰ ਵਿਸਥਾਰ ਦੇ ਨਾਲ ਚਰਚਾ ਕਰਨ ਦੇ ਲਈ ਮੇਰੇ ਨਾਲ ਨੇ ਮੇਰੇ ਸਹਿਯੋਗੀ sukhwinder singh sidhu. ਸਭ ਤੋਂ ਪਹਿਲਾਂ ਸਵਾਗਤ ਕਰ ਰਹੇ ਹਾਂ ਸਿੱਧੂ ਸਾਹਿਬ, ਸਵਾਗਤ ਹੈ ਜੀ ਪ੍ਰੋਗਰਾਮ ਦੇ ਵਿੱਚ।
ਬਹੁਤ ਬਹੁਤ ਧੰਨਵਾਦ ਲਖਵਿੰਦਰ ਜੀ।
ਸਿੱਧੂ ਸਾਹਿਬ, ਲਗਾਤਾਰ Aam Aadmi Party ਵਿੱਚ ਬਗਾਵਤ ਦੀਆਂ ਚਰਚਾਵਾਂ ਹਰ ਇੱਕ ਨਵੇਂ ਦਿਨ ਦੇ ਨਾਲ ਨੇ। ਅਸਤੀਫਿਆਂ ਦੀ ਗੱਲ ਕਰੀਏ ਤਾਂ ਹਰ ਇੱਕ ਦਿਨ ਦੇ ਨਾਲ ਛੋਟੇ ਵੱਡੇ ਵਰਕਰਾਂ ਦੇ ਵੱਲੋਂ, ਆਗੂਆਂ ਦੇ ਵੱਲੋਂ ਅਸਤੀਫੇ ਆ ਰਹੇ ਨੇ। ਸੋ ਹੁਣ ਇੱਕ ਵਾਰ ਫਿਰ ਤੋਂ ਕਹਿ ਰਹੇ ਨੇ ਵੀ ਅਸਤੀਫੇ ਕੱਲ ਫੇਰ ਆਏ ਨੇ ਤੇ ਉਧਰ ਮੰਤਰੀ, ਸਾਬਕਾ ਮੰਤਰੀ ਧਾਲੀਵਾਲ ਸਾਹਿਬ ਵੀ ਸਾਥ ਛੱਡਦੇ ਨਜ਼ਰ ਆ ਰਹੇ ਨੇ। ਪੂਰਾ ਮਾਮਲਾ ਕੀ ਹੈ? ਧਾਲੀਵਾਲ ਸਾਹਿਬ ਸਾਥ ਕਿਸ ਮਾਮਲੇ ਦੇ ਉੱਪਰ ਛੱਡ ਰਹੇ ਨੇ ਤੇ ਜਿਹੜੇ ਅਸਤੀਫੇ ਆਏ ਨੇ ਕਿਹਦੇ ਕਿਹਦੇ ਆਏ ਨੇ ਤੇ ਕਿੰਨਾ ਕਾਰਨਾਂ ਦੇ ਵਜੋਂ ਇਹ ਅਸਤੀਫੇ ਆਏ ਨੇ?
ਲਖਵਿੰਦਰ ਜੀ, ਇਹ ਜਿਹੜੀ ਬਗਾਵਤ ਹੈ ਨਾ, ਇਹ ਆਉਣ ਵਾਲੇ ਦਿਨਾਂ ਦੇ ਵਿੱਚ ਹੋਰ ਵੱਧ ਸਕਦੀ ਹੈ। Aam Aadmi Party ਦੇ ਵਿੱਚ ਇਹ ਜਿਹੜੀ ਬਗਾਵਤ ਉੱਠ ਰਹੀ ਹੈ, ਇਹ ਲੈਂਡ ਪੂਲਿੰਗ ਪਾਲਿਸੀ ਨੂੰ ਲੈ ਕੇ ਉੱਠ ਰਹੀ ਹੈ। ਇਹ ਬਗਾਵਤ ਜਿਹੜੇ ਅਸਤੀਫਿਆਂ ਦੀ ਤੁਸੀਂ ਗੱਲ ਕਰ ਰਹੇ ਹੋ, ਇਹ ਹੁਣ ਵਿਧਾਇਕਾਂ ਦੇ ਖਾਸਮ ਖਾਸ, ਵਿਧਾਇਕਾਂ ਦੇ ਪੀਏ, ਵਿਧਾਇਕਾਂ ਦੇ ਜਿਹੜੇ ਭਰਾ ਤੱਕ ਬਣੇ ਹੋਏ ਲੋਕ ਨੇ, ਉਹ ਦੇ ਗਏ ਆ। ਔਰ ਜ਼ਿਲ੍ਹਾ ਯੋਜਨਾ ਬੋਰਡ ਦੇ ਚੇਅਰਮੈਨ ਜਿਹੜੇ ਮੋਗਾ ਦੇ ਨੇ, ਉਹ ਵੀ ਜਿਹੜਾ ਅਸਤੀਫਾ ਜਿਹੜਾ ਦੇ ਗਿਆ। ਹੋਰ ਵੀ ਬਹੁਤ ਸਾਰੇ ਅਸਤੀਫੇ ਆਏ ਆ। ਔਰ ਹੋਰ ਤਾਂ ਹੋਰ ਲਖਵਿੰਦਰ ਜੀ, ਇੱਕ ਪੋਸਟ, ਇੱਕ ਕਮੈਂਟ ਦੇ ਸਕਰੀਨਸ਼ਾਟ ਜਿਹੜਾ ਸੁਖਪਾਲ ਸਿੰਘ ਖਹਿਰਾ ਹੋਰਾਂ ਨੇ ਬੜਾ ਜਿਹੜਾ ਉਹ ਵਾਇਰਲ ਕੀਤਾ ਸੀਗਾ, ਔਰ ਜਿਹਦੇ ਵਿੱਚ ਕੁਲਦੀਪ ਸਿੰਘ ਧਾਲੀਵਾਲ ਹੋਣਾਂ ਨੂੰ ਕਿਸੇ ਨੇ ਕਮੈਂਟ ਕਰਕੇ ਇਹ ਗੱਲ ਕਹੀ ਸੀ ਕਿ ਭਾਈ ਧਾਲੀਵਾਲ ਸਾਹਿਬ, ਤੁਸੀਂ ਵੀ ਇਹਦੇ ਤੇ ਇਹ ਬੜੀ ਪਾਲਿਸੀ ਮਾੜੀ ਹੈ, ਇਹ ਇੱਦਾਂ ਹੈ, ਉੱਦਾਂ ਹੈ, ਬੜਾ ਕੁਝ Aam Aadmi Party ਦੀ ਇਸ ਪਾਲਿਸੀ ਦੇ ਖਿਲਾਫ ਲਿਖਿਆ। ਤਾਂ ਥੱਲੇ ਕੁਲਦੀਪ ਸਿੰਘ ਧਾਲੀਵਾਲ ਦੀ ਫੇਸਬੁੱਕ ਆਈਡੀ ਤੋਂ ਜਿਹੜਾ ਹੈਗਾ ਕਮੈਂਟ ਹੋਇਆ ਹੋਇਆ ਸੀਗਾ, ਜਿਹਦੇ ਤੇ ਲਿਖਿਆ ਹੋਇਆ ਸੀ ਕਿ ਭਾਈ ਮੈਂ ਵੀ ਨਿੱਜੀ ਤੌਰ ਤੇ ਇਸ ਪੂਲਿੰਗ, ਜਿਹੜੇ ਲੈਂਡ ਪੂਲਿੰਗ ਪਾਲਿਸੀ ਦੇ ਨਾਲ ਨਹੀਂ ਆ। ਯਾਨੀ ਕਿ ਹੁਣ Aam Aadmi Party ਦੇ ਵਿੱਚ ਅਸਤੀਫੇ ਲੈਂਡ ਪੂਲਿੰਗ ਪਾਲਿਸੀ ਨੂੰ ਲੈ ਕੇ ਆ ਰਹੇ ਆ, ਚਾਹੇ ਉਹ ਜ਼ਿਲ੍ਹਾ ਯੋਜਨਾ ਬੋਰਡ ਦੇ ਮੋਗੇ ਦੇ ਚੇਅਰਮੈਨ ਹੋਣ, ਚਾਹੇ ਉਹ ਕੋਈ ਬਲਾਕ ਪ੍ਰਧਾਨ ਹੋਣ, ਚਾਹੇ ਐਮਐਲਏ ਦੇ ਖਾਸਮ ਖਾਸ ਨਾਲ ਦੇ ਸਾਥੀ ਹੋਣ, ਚਾਹੇ ਹੁਣ ਉਹ ਕੁਲਦੀਪ ਸਿੰਘ ਧਾਲੀਵਾਲ ਸਾਬਕਾ ਮੰਤਰੀ, ਮੌਜੂਦਾ ਐਮਐਲਏ, ਜਿਹੜੇ ਆਪਣੇ ਹੱਥ ਖੜੇ ਕਰ ਗਏ ਆ ਕਿ ਭਾਈ ਨਿੱਜੀ ਤੌਰ ਤੇ ਮੈਂ ਵੀ ਨਾਲ ਨਹੀਂ ਆ, ਕਿਉਂਕਿ ਇਹ ਸਕਰੀਨਸ਼ਾਟ ਜਿਹੜਾ ਉਹਨਾਂ ਦੀ ਪੋਸਟ ਦਾ ਸੁਖਪਾਲ ਸਿੰਘ ਖਹਿਰਾ ਹੋਰਾਂ ਨੇ ਵਾਇਰਲ ਕੀਤਾ, ਔਰ ਉਸ ਚੀਜ਼ ਤੋਂ ਡਿਨਾਏ ਕੁਲਦੀਪ ਸਿੰਘ ਧਾਲੀਵਾਲ ਹੋਣਾਂ ਨੇ ਵੀ ਨਹੀਂ ਕੀਤਾ ਕਿ ਭਾਈ ਇਹ ਮੇਰਾ ਸਕਰੀਨਸ਼ਾਟ ਨਹੀਂ ਹੈ ਜਾਂ ਇਹ ਮੈਂ ਕਮੈਂਟ ਨਹੀਂ ਕੀਤਾ। ਤਾਂ Aam Aadmi Party land pooling policy ਦੇ ਉੱਪਰ ਲਗਾਤਾਰ ਲਖਵਿੰਦਰ ਜੀ ਘਿਰਦੀ ਜਾ ਰਹੀ ਹੈ।
ਔਰ ਮੈਨੂੰ ਹੈਰਾਨੀ ਹੋਈ ਮੈਨੂੰ ਹੈਰਾਨੀ ਹੋਈ ਅੰਕੜੇ ਜਾਣ ਕੇ। ਅੱਜ ਤਾਜ਼ਾ ਇੱਕ ਰਿਪੋਰਟ ਜਿਹੜੀ ਸਾਹਮਣੇ ਆਈ ਲਖਵਿੰਦਰ ਜੀ, ਪਿਛਲੇ ਪੱਚੀ ਸਾਲਾਂ ਦੇ ਵਿੱਚ ਦੋ ਹਜ਼ਾਰ ਤੋਂ ਲੈ ਕੇ ਦੋ ਹਜ਼ਾਰ ਪੱਚੀ ਤੱਕ, ਪਿਛਲੇ ਪੱਚੀ ਸਾਲਾਂ 'ਚ ਢਾਈ ਦਹਾਕੇ ਦੇ ਦੌਰਾਨ ਸਰਕਾਰਾਂ ਨੇ ਜਿਹੜੀ ਜ਼ਮੀਨ ਪੰਜਾਬ ਦੇ ਵਿੱਚ ਗਿਆਰਾਂ ਹਜ਼ਾਰ ਏਕੜ ਲਖਵਿੰਦਰ ਜੀ ਐਕਵਾਇਰ ਕੀਤੀ ਸੀਗੀ, ਯਾਨੀ ਪਰ ਸਾਲ ਉਹ ਜ਼ਮੀਨ ਜਿਹੜੀ ਚਾਰ ਸੌ ਚਾਲੀ ਏਕੜ ਜਿਹੜੀ ਉਹ ਬਣਦੀ ਹੈ। ਪਰ ਲਖਵਿੰਦਰ ਜੀ, ਇਹਨਾਂ ਨੇ ਤਾਂ ਇਹਨਾਂ ਨੇ ਤਾਂ ਪੈਂਹਠ ਹਜ਼ਾਰ ਏਕੜ ਇੱਕਦਮ ਐਕਵਾਇਰ ਕਰਨ ਦੀ ਗੱਲ ਕਰਤੀ। ਯਾਨੀ ਸਰਕਾਰਾਂ ਐਕਵਾਇਰ ਕਰਦੀਆਂ ਨੇ ਜ਼ਮੀਨਾਂ, ਪਰ ਇੰਨੀਆਂ ਨਹੀਂ ਕਰਦੀਆਂ। ਪਿਛਲੇ ਪੱਚੀ ਸਾਲਾਂ 'ਚ ਸਿਰਫ ਗਿਆਰਾਂ ਹਜ਼ਾਰ ਏਕੜ ਹੀ ਜ਼ਮੀਨ ਐਕਵਾਇਰ ਸਿਰਫ ਜਿਹੜੀ ਕੀਤੀ ਗਈ ਹੈ, ਉਹ ਵੀ ਸ਼ਹਿਰੀ ਜਿਹੜੀ ਵਿਕਾਸ ਵਾਸਤੇ, ਸ਼ਹਿਰੀ ਰਿਹਾਇਸ਼ੀ ਵਿਕਾਸ ਅਤੇ ਸਨਅਤਕਾਰਾਂ ਵਾਸਤੇ ਜਿਹੜੀ ਇਹ ਜ਼ਮੀਨ ਐਕਵਾਇਰ ਜਿਹੜੀ ਕਰਦੀ ਹੈ ਸਰਕਾਰ, ਉਹ ਸਿਰਫ ਗਿਆਰਾਂ ਹਜ਼ਾਰ ਹੀ ਕੀਤੀ ਹੈ, ਜਿਹਦੇ ਵਿੱਚੋਂ ਪੱਚੀ ਸਾਲਾਂ ਦੇ ਵਿੱਚ ਸਿਰਫ ਅੱਠ ਹਜ਼ਾਰ ਜਿਹੜੀ ਉਹ ਡਿਵੈਲਪ ਹੋਈ ਹੈ, ਅੱਠ ਹਜ਼ਾਰ ਏਕੜ, ਔਰ ਪਰ ਸਾਲ ਚਾਰ ਸੌ ਚਾਲੀ ਏਕੜ ਜ਼ਮੀਨ ਐਕਵਾਇਰ ਹੁੰਦੀ ਹੈ। ਔਰ ਇੰਨੇ ਵੱਡੇ ਪੱਧਰ ਤੇ ਕਦੇ ਵੀ ਜ਼ਮੀਨ ਇੰਨੀ ਇਕੱਠੀ ਜ਼ਮੀਨ ਐਕਵਾਇਰ ਨਹੀਂ ਹੋਈ। ਯਾਨੀ ਪੱਚੀ ਸਾਲਾਂ 'ਚ ਤਾਂ ਗਿਆਰਾਂ ਹਜ਼ਾਰ ਹੋਈ ਹੈ ਸ਼ਹਿਰੀ ਵਿਕਾਸ, ਸਨਅਤਕਾਰ ਤੇ ਰਿਹਾਇਸ਼ੀ ਵਾਸਤੇ ਜਿਹੜੀ ਸਰਕਾਰ ਨੇ ਕਰਨੀ ਹੈ, ਤੇ ਇਹਨਾਂ ਨੇ ਇਕੱਠੀ ਹੋਈ ਪੈਂਹਠ ਹਜ਼ਾਰ ਕਰਤੀ, ਜਿਹਦੇ ਕਰਕੇ ਕਿਸਾਨਾਂ ਦੇ ਕਈ ਤਰੀਕੇ ਦੇ ਤੌਖਲੇ ਹੈਗੇ ਆ। ਪੱਚੀ ਸਾਲਾਂ 'ਚ ਗਿਆਰਾਂ ਹਜ਼ਾਰ ਏਕੜ ਐਕਵਾਇਰ ਕਰਕੇ ਸਿਰਫ ਅੱਠ ਹਜ਼ਾਰ ਹੀ ਡਿਵੈਲਪ ਕਰ ਸਕਦੀ ਹੈ, ਤੇ ਜਿਹੜੇ ਇਹਨਾਂ ਨੇ ਪੈਂਹਠ ਹਜ਼ਾਰ ਇਕੱਠੀ ਹੋਈ ਚੱਕਦੀ ਹੈ, ਉਹ ਇੰਨੇ ਸਾਲਾਂ 'ਚ ਲਖਵਿੰਦਰ ਜੀ ਕਿੱਥੇ ਡਿਵੈਲਪ ਹੋਣੀ ਹੈ? ਔਰ ਕਿਸਾਨਾਂ ਦੇ ਜਿਹੜੇ ਖਦਸ਼ੇ ਆ ਔਰ ਕਿਸਾਨਾਂ ਦੇ ਜਿਹੜੇ ਆਪਣੇ ਤੌਖਲੇ ਆ, ਉਹ ਬਿਲਕੁਲ ਜਾਇਜ਼ ਹੈਗੇ ਆ। ਤਾਂ ਇਸੇ ਚੀਜ਼ ਨੂੰ ਲੈ ਕੇ Aam Aadmi Party ਦੇ ਵਿਧਾਇਕ, Aam Aadmi Party ਦੇ ਮੰਤਰੀ ਅੰਦਰੋਂ ਅੰਦਰੀ ਡਰੇ ਹੋਏ ਆ ਲਖਵਿੰਦਰ ਜੀ, ਕਿਉਂਕਿ ਆਪਾਂ ਅੱਗੇ ਵੀ ਗੱਲ ਜਿਹੜੀ ਆ ਕੀਤੀ ਸੀਗੀ, ਸਤਿੰਦਰ ਜੈਨ ਹੁਣਾਂ ਨੇ ਆਪਣੇ ਤੌਰ ਤੇ ਇੱਕ ਕੈਂਪ, ਆਪਣੇ ਤੌਰ ਤੇ ਇੱਕ ਟ੍ਰੇਨਿੰਗ ਜਿਹੜੀ ਆਪਣੇ ਵਿਧਾਇਕਾਂ ਦੀ, ਮੰਤਰੀਆਂ ਦੀ, ਅਹੁਦੇਦਾਰਾਂ ਦੀ ਲਾਈ ਸੀਗੀ, ਜਿੱਥੇ ਉਹਨਾਂ ਨੂੰ ਇੰਸਟਰਕਸ਼ਨਾਂ ਦਿੱਤੀਆਂ ਕਿ ਭਾਈ ਤੁਸੀਂ ਸਾਰਿਆਂ ਨੇ ਲੋਕਾਂ ਦੇ ਵਿੱਚ ਜਾਣਾ ਹੈ, ਲੋਕਾਂ ਦੇ ਵਿੱਚ ਜਾ ਕੇ ਉੱਥੇ ਇਸ ਲੈਂਡ ਪੂਲਿੰਗ ਪਾਲਿਸੀ ਦੇ ਫਾਇਦੇ ਸਮਝਾਉਣੇ ਆ ਕਿਸਾਨਾਂ ਨੂੰ ਤੇ ਉਹਨਾਂ ਨੂੰ ਰਾਜੀ ਕਰਨਾ ਕਿ ਆਪਣੀ ਜ਼ਮੀਨ ਜਿਹੜੀ ਆ ਐਕਵਾਇਰ ਕਰਨ ਵਾਸਤੇ ਦੇ ਦੇਣ। ਪਰ ਲਖਵਿੰਦਰ ਜੀ, ਵਿਧਾਇਕ ਤੇ ਮੰਤਰੀ ਸਿਚੁਏਸ਼ਨ ਸਮਝਦੇ ਆ, ਗਰਾਊਂਡ ਤੇ ਜਾਣ ਵਾਲੀ ਸਿਚੁਏਸ਼ਨ ਉਹਨਾਂ ਦੇ ਮੱਦੇਨਜ਼ਰ ਹੈ ਨਹੀਂ, ਉਹਨਾਂ ਦੇ ਅਨੁਕੂਲ ਹੈ ਨਹੀਂ। ਔਰ ਲੋਕ ਤਾਂ ਹੁਣ ਉੱਥੇ ਰੋੜੇ ਵੱਟੇ ਡਾਂਗਾ ਚੱਕੀ ਫਿਰਦੇ ਆ। ਲੋਕਾਂ ਨੇ ਤਾਂ ਪਿੰਡ ਪਿੰਡ ਦੇ ਵਿੱਚ ਬੋਰਡ ਲਾਤੇ ਆ ਕਿ ਭਾਈ ਅਵਾਰਾ ਪਸ਼ੂ, ਅਵਾਰਾ ਕੁੱਤੇ ਤੇ Aam Aadmi Party ਦੇ ਲੀਡਰ ਸਾਡੇ ਪਿੰਡਾਂ ਦੇ ਵਿੱਚ ਵੜਨ ਤੇ ਮਨਾਹੀ ਹੈ। ਸੋ ਇਹੋ ਜਿਹੀ ਸਿਚੁਏਸ਼ਨ ਜਿਹੜੀ ਪੈਦਾ ਹੋ ਗਈ ਹੈ ਔਰ ਸਿਚੁਏਸ਼ਨ ਉਹੀ ਜਿਹੀ ਬਣਦੀ ਜਾ ਰਹੀ ਹੈ ਕਿ ਜਿਸ ਤਰੀਕੇ ਦੀ ਕਿਸਾਨ ਅੰਦੋਲਨ ਦੇ ਦੌਰਾਨ ਲਖਵਿੰਦਰ ਜੀ ਹੋਈ ਸੀਗੀ। ਕਿਸਾਨ ਅੰਦੋਲਨ ਦੇ ਦੌਰਾਨ ਜੋ ਸਿਚੁਏਸ਼ਨ ਬਣਦੀ ਸੀ, ਉਦੋਂ ਇੱਕ ਅਸਤੀਫਿਆਂ ਦਾ ਦੌਰ ਸ਼ੁਰੂ ਹੋਇਆ ਸੀ ਲਖਵਿੰਦਰ ਜੀ, ਉਸੇ ਤਰੀਕੇ ਦੇ ਨਾਲ ਹੀ ਅਸਤੀਫੇ ਜਿਹੜੇ ਉਹ ਬਣਦੇ ਹੁਣ ਨਜ਼ਰੀ ਜਿਹੜੀ ਉਹ ਆ ਰਹੇ ਹੈਗੇ ਆ, ਔਰ ਅਸਤੀਫੇ ਲਗਾਤਾਰ ਆਈ ਜਾ ਰਹੇ ਆ। ਅਸਤੀਫੇ ਹੁਣ ਦੇਖਦੇ ਆ ਕਿ ਹੁਣ ਇਹ ਕਿੰਨੇ ਵੱਡੇ ਪੱਧਰ ਤੱਕ ਪਹੁੰਚਦੇ ਆ। ਹੁਣ ਇਹ ਤਾਂ ਗੱਲ ਹੈਗੀ ਆ ਕਿ ਮੰਤਰੀ ਤੇ ਵਿਧਾਇਕ ਆਪਣੇ ਹੱਥ ਜਿਹੜੇ ਖੜੇ ਕਰ ਰਹੇ ਆ, ਲੋਕਾਂ 'ਚ ਜਾਣ ਤੋਂ ਡਰ ਰਹੇ ਆ ਔਰ ਆਪਣੀ ਆਪਣੀ ਦੱਬੀ ਜ਼ਬਾਨ ਦੇ ਵਿੱਚ ਜਿਹੜੀ ਹੈਗੀ ਆ ਹਾਜ਼ਰੀ ਲੋਕਾਂ 'ਚ ਲਵਾ ਰਹੇ ਆ ਕਿ ਭਾਈ ਅਸੀਂ ਆਪਣੇ ਨਾਲ ਨਹੀਂ। ਤਾਂ ਬਹੁਤ ਵੱਡਾ ਸਬੂਤ ਕੁਲਦੀਪ ਸਿੰਘ ਧਾਲੀਵਾਲ ਹੈਗੇ ਆ, ਮਾਲਵਿੰਦਰ ਸਿੰਘ ਕੰਗ ਹੈਗੇ ਆ। ਔਰ ਆਪਾਂ ਦੇਖ ਰਹੇ ਹਾਂ ਲਗਾਤਾਰ ਕਿ ਇਹੀ ਸਰਕਾਰ ਜਦੋਂ ਕਿਸਾਨ ਅੰਦੋਲਨ ਲੱਗਿਆ ਸੀਗਾ ਤਾਂ ਉੱਥੇ ਬੜਾ ਹੁੱਬ ਹੁੱਬ ਕੇ ਉੱਥੇ ਪਹੁੰਚਦੇ ਸੀ, ਉੱਥੇ ਜਾ ਕੇ ਆਪਣਾ ਯੋਗਦਾਨ ਦੇਣ ਦੀ ਗੱਲ ਕਰਦੇ ਸੀ, ਪਰ ਇਸ ਮਸਲੇ ਤੇ ਕਿਉਂ ਨਹੀਂ ਬੋਲ ਰਹੇ? ਹਰਜੋਤ ਬੈਂਸ ਕਿਉਂ ਨਹੀਂ ਬੋਲ ਰਹੇ? ਉਹਨਾਂ ਦੀ ਵੀ ਵੀਡੀਓ ਵਾਇਰਲ ਹੋ ਰਹੀ ਹੈ, ਜਿਹੜੇ ਕਹਿੰਦੇ ਸੀਗੇ ਕਿ ਮੈਨੂੰ ਮਾਣ ਮਹਿਸੂਸ ਹੋ ਰਿਹਾ ਹੈਗਾ ਕਿ ਉੱਥੇ ਜਾ ਕੇ ਕਿਸਾਨ ਅੰਦੋਲਨ ਦੇ ਵਿੱਚ ਮੈਨੂੰ ਯੋਗਦਾਨ ਪਾਉਣ ਦਾ ਮੌਕਾ ਮਿਲ ਰਿਹਾ, ਸੁਨਹਿਰੀ ਮੌਕਾ ਫਲਾਨਾ। ਹੁਣ ਇਹ ਵੀ ਪੰਜਾਬ ਦੇ ਵਿੱਚ ਸੁਨਹਿਰੀ ਮੌਕਾ ਹਰਜੋਤ ਬੈਂਸ ਜੀ ਨੂੰ ਵੀ ਬੋਲਣਾ ਚਾਹੀਦਾ। ਸੋ ਇਹ ਜਿਹੜੀ ਸਿਚੁਏਸ਼ਨ ਆਉਣ ਵਾਲੇ ਦਿਨਾਂ ਦੇ ਵਿੱਚ ਲੈਂਡ ਪੂਲਿੰਗ ਪਾਲਿਸੀ ਦੇ ਉੱਪਰ ਲਗਾਤਾਰ Aam Aadmi Party ਦੀ ਜਿਹੜੀ ਉਹ ਜਿਹੜੀ ਉਹ ਹੋਰ ਤੰਗ ਹੋਈ ਜਾਣੀ ਹੈ ਔਰ ਅਸਤੀਫੇ ਦੇ ਜਿਹੜੇ ਇਹ ਗੱਲ ਹੈ ਉਹ ਹੋਰ ਵੱਧ ਸਕਦੀ ਹੈ। ਔਰ Aam Aadmi Party ਦੇ ਕਈ ਵਿਧਾਇਕ ਤੇ ਮੰਤਰੀ ਤਾਂ ਇੰਨੇ ਤੰਗ ਹੈ ਕਿ ਉਹਨਾਂ ਨੇ ਤਾਂ ਦੂਜੀਆਂ ਪਾਰਟੀਆਂ ਦੇ ਨਾਲ ਗਾਂਠ ਸਾਂਠ ਕਰਨੀ ਸ਼ੁਰੂ ਕਰ ਦਿੱਤੀ ਹੈ ਕਿ ਸਤਾਈ ਨੇੜੇ ਆ ਲੈਣ ਦਿਓ, ਭੱਜ ਕੇ ਅਸੀਂ ਛਾਲ ਮਾਰ ਕੇ ਤੁਹਾਡੇ ਕੋਲੇ ਜਿਹੜਾ ਉਹ ਆ ਜਾਣਾ ਹੈਗਾ। ਤਾਂ ਇਸ ਤਰੀਕੇ ਦੀਆਂ ਗੱਲਾਂ ਉਹਨਾਂ ਨੇ ਸਾਈਆਂ ਵਧਾਈਆਂ ਲਾਉਣੀਆਂ ਸ਼ੁਰੂ ਕਰ ਦਿੱਤੀਆਂ ਨੇ। ਉਹਨਾਂ ਨੂੰ ਪਤਾ ਹੈ ਕਿ Aam Aadmi Party ਦੇ ਵਿੱਚ ਰਹਿ ਕੇ ਹੁਣ ਗੱਲ ਬਣਨੀ ਨਹੀਂ ਤੇ ਸਾਡੀ ਜਿਹੜੀ ਹੈਗੀ ਆ ਉਹ ਜਿਹੜੀ ਆਪਣੀ ਛਵੀ ਆ ਉਹ ਵੀ ਖਰਾਬ ਹੋ ਰਹੀ ਹੈ।
ਜੀ
ਤਾਂ ਕੁਝ ਲੋਕ ਇਸ ਲੈਂਡ ਪੂਲਿੰਗ ਪਾਲਿਸੀ ਦੇ ਉੱਪਰ ਹੋ ਸਕਦਾ ਕਿ ਅਸਤੀਫੇ ਦੇ ਕੇ ਆਪਣੀ ਛਵੀ ਦੇ ਵਿੱਚ ਕੁਝ ਸੁਧਾਰ ਕਰਨ ਦੀ ਵੀ ਕੋਸ਼ਿਸ਼, ਜਿਵੇਂ ਕਹਿੰਦੇ ਹੁੰਦੇ ਆ ਕਿ ਵਹਿੰਦੀ ਗੰਗਾ ਦੇ ਵਿੱਚ ਹੱਥ ਧੋਣ ਵਾਲੀ ਗੱਲ, ਉਹੋ ਜਿਹੇ ਵੀ ਜਿਹੜੇ ਫੈਸਲੇ ਲੈ ਸਕਦੇ ਆ। ਪਰ ਇਹ ਅਸਤੀਫਿਆਂ ਦਾ ਦੌਰ ਜਿਹੜਾ ਸ਼ੁਰੂ ਹੋਇਆ Aam Aadmi Party ਵਾਸਤੇ ਠੀਕ ਆਉਣ ਵਾਲੇ ਦਿਨਾਂ ਦੇ ਵਿੱਚ ਲਖਵਿੰਦਰ ਜੀ ਰਹਿਣ ਵਾਲਾ ਨਹੀਂ ਹੈ।
ਨਹੀਂ, ਪਰ ਸਰ ਦੂਸਰੇ ਪਾਸੇ ਲੈਂਡ ਪੂਲਿੰਗ ਨੀਤੀ ਤੁਸੀਂ ਗੱਲ ਕਰ ਰਹੇ ਵੀ ਜੇ ਅਸਤੀਫੇ ਆ ਰਹੇ ਨੇ ਲੈਂਡ ਪੂਲਿੰਗ ਨੀਤੀ ਦੇ ਤਹਿਤ ਆ ਰਹੇ ਨੇ, ਉਹਦੇ ਵਿਰੋਧ ਦੇ ਵਿੱਚ ਆ ਰਹੇ ਨੇਗੇ, ਲੇਕਿਨ ਪਿਛਲੇ ਦਿਨੀ ਮੁੱਖ ਮੰਤਰੀ ਸਾਹਿਬ ਦਾ ਇੱਕ ਬਿਆਨ ਇਹ ਵੀ ਤਾਂ ਆਇਆ ਸੀਗਾ, ਉਹ ਕਹਿ ਰਹੇ ਸੀ ਭਾਈ ਲੈਂਡ ਪੂਲਿੰਗ ਨੀਤੀ ਸੰਬੰਧ ਦੇ ਵਿੱਚ ਕਿਸਾਨਾਂ ਦੇ ਨਾਲ ਮੀਟਿੰਗਾਂ ਕਰਾਂਗੇ, ਬਾਕੀ ਜਿਵੇਂ ਕਿਸਾਨ ਕਹਿਣਗੇ ਉਵੇਂ ਕਰ ਲਾਂਗੇ। ਇਸ ਬਿਆਨ ਦਾ ਕੀ ਮਤਲਬ ਕੱਢਿਆ ਜਾਵੇ ਕਿ ਮੁੱਖ ਮੰਤਰੀ ਸਾਹਿਬ ਲੈਂਡ ਪੂਲਿੰਗ ਨੀਤੀ ਵਾਪਸ ਲੈਣ ਲਈ ਤਿਆਰ ਨੇ? ਕਿਉਂਕਿ ਜਿੱਥੇ ਕਿਸਾਨਾਂ ਦੀ ਮੀਟਿੰਗਾਂ ਦੀ ਗੱਲ ਕਰ ਰਹੇ ਨੇ, ਉਹਨਾਂ ਦੇ ਕਹੇ ਮੁਤਾਬਕ ਅਗਲੇ ਐਕਸ਼ਨ ਦੀ ਗੱਲ ਕਰ ਰਹੇ ਨੇ, ਕਿਉਂਕਿ ਕਿਸਾਨ ਤਾਂ ਲਗਾਤਾਰ ਪ੍ਰੋਟੈਸਟ ਕਰ ਰਹੇ ਨੇ ਇਸ ਪਾਲਿਸੀ ਦੇ ਅਗੇਂਸਟ। ਫਿਰ ਮੁੱਖ ਮੰਤਰੀ ਸਾਹਿਬ ਦੇ ਇਸ ਬਿਆਨ ਨੂੰ ਕਿਵੇਂ ਸਮਝਿਆ ਜਾਵੇ?
ਨਹੀਂ ਲਖਵਿੰਦਰ ਜੀ, ਇਹ ਤਾਂ ਇੱਕ ਫਰਾਡ ਵਾਲਾ ਕੰਮ ਹੈ। ਦੇਖੋ, ਇੱਕ ਪਾਸੇ ਸਰਕਾਰ ਕਹਿ ਰਹੀ ਹੈ ਕਿ ਕਿਸਾਨਾਂ ਦੇ ਨਾਲ ਗੱਲਬਾਤ ਕਰਾਂਗੇ, ਕਿਸਾਨ ਜੇ ਰੈਡੀ ਹੋਣਗੇ ਤਾਂ ਹੀ ਅਸੀਂ ਜਿਹੜਾ ਉਹਨਾਂ ਦੀ ਜ਼ਮੀਨ ਐਕਵਾਇਰ ਕਰਾਂਗੇ, ਜਿਹੜਾ ਕਿਸਾਨ ਆਪਣੀ ਜ਼ਮੀਨ ਐਕਵਾਇਰ ਕਰਵਾਉਣ ਦੇ ਲਈ ਰਾਜੀ ਹੋਊਗਾ ਉਹਦੀ ਲਈ ਅਸੀਂ ਜ਼ਮੀਨ ਐਕਵਾਇਰ ਕਰਾਂਗੇ। ਇਹ ਸਭ ਕੁਝ ਝੂਠ ਹੈ। ਜਦ ਕਿ ਆਪਾਂ ਦੂਜੇ ਪਾਸੇ ਦੇਖਿਆ ਕਿ ਉਹਨਾਂ ਦੀ ਜਿਹੜੇ ਉਹ ਉੱਥੇ ਰੋਕ ਲਾ ਦਿੱਤੀ ਗਈ, ਸੀ ਐਲ ਯੂ ਲੈਣ ਤੋਂ ਰੋਕ ਲਾ ਦਿੱਤੀ ਗਈ, ਐਨ ਓ ਸੀ ਦੇਣ ਤੋਂ ਰੋਕ ਲਾ ਦਿੱਤੀ ਗਈ, ਫਰੀਜ਼ ਕਰ ਦਿੱਤੇ ਗਏ ਜਿਹੜੇ ਉਹਨਾਂ ਜ਼ਮੀਨ ਦੇ ਨੰਬਰ ਹੈਗੇ ਆ, ਨਾ ਉਹ ਲੋਨ ਲੈ ਸਕਦੇ ਆ ਨਾ ਉਹ ਵੇਚ ਸਕਦੇ ਆ। ਮਤਲਬ ਇਹ ਧੱਕੇਸ਼ਾਹੀ ਹੈ, ਇਹ ਤੁਗਲਕੀ ਫਰਮਾਨ ਹੀ ਹੈਗੇ ਆ। ਇਹ ਮਤਲਬ ਇਹ ਤਾਂ ਸਿਰਫ ਡਰਾਮੇ ਆ ਕਿ ਅਸੀਂ ਕਿਸਾਨਾਂ ਦੇ ਨਾਲ ਗੱਲ ਕਰਾਂਗੇ। ਕਿਸਾਨ ਤਾਂ ਕੋਈ ਆਪਣੀ ਜ਼ਮੀਨ ਦੇਣ ਨੂੰ ਤਿਆਰ ਹੀ ਨਹੀਂ ਹੈਗਾ ਲਖਵਿੰਦਰ ਜੀ। ਸੋ ਇਸ ਕਰਕੇ ਉਹ ਸਿਰਫ ਗੱਲਾਂ ਹੀ ਸੀ ਕਿ ਅਸੀਂ ਲੋਕਾਂ ਦੇ ਨਾਲ ਰਾਇ ਕਰਾਂਗੇ, ਲੋਕਾਂ ਦੇ ਨਾਲ ਸਲਾਹ ਕਰਾਂਗੇ।
ਇਹ ਸਿਰਫ ਗੱਲਾਂ ਹੀ ਸੀ, ਸਲਾਹਾਂ ਸਲੂਹਾਂ ਕੋਈ ਨਹੀਂ ਸੀ ਕਰਨੀਆਂ, ਇਹ ਸਿਰਫ ਸਿਰਫ ਔਰ ਸਿਰਫ ਬਿਆਨ ਸੀਗੇ। ਔਰ ਜੇ ਇਹ ਵਾਕਈ ਏਦਾਂ ਦੀ ਸੀਗੀ ਗੱਲ, ਜਿਵੇਂ Bhagwant Maan ਪਹਿਲਾਂ ਕਹਿੰਦੇ ਸੀਗੇ ਕਿ ਜਿਨ੍ਹਾਂ ਵਾਸਤੇ ਆਮ ਜਿਹੜੀ ਬੀਜੇਪੀ ਦੀ ਗਵਰਨਮੈਂਟ ਉਸ ਸਮੇਂ ਤਿੰਨ ਕਾਲੇ ਕਾਨੂੰਨ ਲੈ ਕੇ ਆਈ ਸੀ, ਉਸ ਸਮੇਂ Bhagwant Maan ਬੋਲਦੇ ਹੁੰਦੇ ਸੀ ਕਿ ਜਿਨ੍ਹਾਂ ਵਾਸਤੇ ਕਾਨੂੰਨ ਲੈ ਕੇ ਆਏ ਆ, ਜਦੋਂ ਉਹਨਾਂ ਨੂੰ ਮਨਜ਼ੂਰ ਨਹੀਂ ਹੈਗੇ ਕਾਨੂੰਨ, ਜਦੋਂ ਉਹਨਾਂ ਨੂੰ ਕਾਨੂੰਨ ਜਿਹੜੇ ਉਹ ਚਾਹੀਦੇ ਨਹੀਂਗੇ, ਤਾਂ ਫਿਰ ਕਾਨੂੰਨ ਤੁਸੀਂ ਕਾਹਦੇ ਲਈ ਲੈ ਕੇ ਆਏ? ਹੁਣ ਉਸੇ ਤਰੀਕੇ ਦੇ ਨਾਲ ਇਹ ਲੈਂਡ ਪੂਲਿੰਗ ਪਾਲਿਸੀ ਜਦੋਂ ਚਾਹੀਦੀ ਹੋਈ ਨਹੀਂ ਕਿਸਾਨਾਂ ਨੂੰ, ਤਾਂ ਫਿਰ ਤੁਸੀਂ ਕਾਹਦੇ ਲਈ ਲੈ ਕੇ ਆਏ ਹੋ? ਤਾਂ ਦੂਜੇ ਪਾਸੇ ਇਹ ਆ ਵੀ ਉਹ ਤਾਂ ਇਕੱਲੀ ਖੇਤੀ ਤੇ ਹੀ ਕਬਜ਼ਾ ਕਰਦੇ ਸੀ ਉਹਨਾਂ ਕਾਲੇ ਕਾਨੂੰਨਾਂ ਦੇ ਰਾਹੀਂ, ਤੇ Bhagwant Maan ਨੇ ਤਾਂ ਖੇਤਾਂ ਤੇ ਹੀ ਕਬਜ਼ਾ ਕਰ ਲਿਆ। ਯਾਨੀ ਉਹ ਖੇਤੀ ਤੇ ਹੀ ਕਰਦੀ ਸੀ ਬੀਜੇਪੀ, Aam Aadmi Party ਨੇ, ਕੇਜਰੀਵਾਲ ਨੇ, Bhagwant Maan ਨੇ ਤਾਂ ਖੇਤਾਂ ਤੇ ਹੀ ਕਬਜ਼ਾ ਜਿਹੜਾ ਉਹ ਕਰ ਲਿਆ। ਉਹਨਾਂ ਨੂੰ ਤਾਂ ਕਿਸੇ ਜੋਗਾ ਛੱਡਿਆ ਹੀ ਨਹੀਂ, ਨਾ ਲੋਨ ਲੈਣ ਜੋਗੇ, ਨਾ ਉਹ ਵੇਚਣ ਜੋਗੇ, ਨਾ ਕੁਝ ਹੋਰ। ਯਾਨੀ Aam Aadmi Party ਨੇ ਬੀਜੇਪੀ ਤੋਂ ਵੀ ਭੈੜੀ ਕਿਸਾਨਾਂ ਦੇ ਨਾਲ ਕੀਤੀ ਹੈ। ਹੁਣ ਕਿਸਾਨ ਜਿਹੜੇ ਸੋਚਣ ਲੱਗ ਗਿਆ ਕਿ ਜਾਂ ਤਾਂ ਹੁਣ ਪੰਜਾਬ ਦੇ ਵਿੱਚ Aam Aadmi Party ਰਹੇਗੀ ਜਾਂ ਕਿਸਾਨੀ ਰਹੇਗੀ। ਹੁਣ ਇਹ ਪੰਜਾਬੀਆਂ ਨੇ ਦੇਖਣਾ ਕਿ ਕਿਸਾਨੀ ਰੱਖਣੀ ਹੈ ਪੰਜਾਬ 'ਚ ਜਾਂ ਫਿਰ Aam Aadmi Party ਰੱਖਣੀ ਹੈ। ਹੁਣ ਇੱਕ ਪਾਸਾ ਹੀ ਕਰਨਾ ਪੈਣਾ ਪੰਜਾਬ 'ਚ। ਇਹ ਕਿਸਾਨ ਹੁਣ ਸੋਚਣ ਪੰਜਾਬ ਦੇ ਵਿੱਚ ਲੱਗ ਗਏ ਕਿ ਪੰਜਾਬ 'ਚ ਜਾਂ Aam Aadmi Party ਰਹੇਗੀ ਜਾਂ ਪੰਜਾਬ 'ਚ ਕਿਸਾਨੀ।
ਜੀ ਬਿਲਕੁਲ, ਉਸ ਆਉਣ ਵਾਲੇ ਸਮੇਂ ਦੇ ਵਿੱਚ ਆਪਾਂ ਕਹਿ ਸਕਦੇ ਜਿਹੜੀ ਅਸਤੀਫੇ ਦੀ ਝੜੀ ਹੈ ਇਹ ਵੱਧ ਵੀ ਸਕ ਵੱਧ ਵੀ ਸਕਦੀ ਹੈ। ਤੇ ਉਧਰ ਗੱਲ ਕਰਾਂਗੇ ਹੁਣ ਨਵੇਂ ਬਣੇ ਮੰਤਰੀ ਜਿਹੜੇ ਜਿਮਨੀ ਚੋਣ ਲੁਧਿਆਣਾ ਜਿੱਤ ਕੇ ਕੈਬਨਿਟ ਦਾ ਹਿੱਸਾ ਬਣੇ ਨੇ, ਸੰਜੀਵ ਅਰੋੜਾ ਜੀ, ਉਹ ਵੀ ਹੁਣ ਕਸੂਤੇ ਫਸਦੇ ਨਜ਼ਰ ਆ ਰਹੇ ਨੇ, ਕਿਉਂਕਿ ਇਲਜ਼ਾਮ ਉਹਨਾਂ ਦੇ ਉੱਪਰ ਵੱਡੇ ਘਪਲੇ ਦੇ ਲੱਗੇ ਨੇ। ਸੋ ਗੱਲ ਲੈਂਡ ਡਿਵੈਲਪਿੰਗ ਦੇ ਨਾਲ ਜੁੜੀ ਹੋਈ ਹੈ, ਉਹ ਪੂਰਾ ਮਾਮਲਾ ਕੀ ਹੈ, ਇਹ ਇਲਜ਼ਾਮ ਨੇ ਜਿਹੜੇ ਸੰਜੀਵ ਅਰੋੜਾ ਦੇ ਉੱਪਰ ਲੱਗੇ ਕਿਉਂ ਨੇ, ਉਹ ਮਸਲਾ ਕੀ ਹੈ ਲੈਂਡ ਡਿਵੈਲਪਿੰਗ ਵਾਲਾ?
ਦੇਖੋ ਲਖਵਿੰਦਰ ਜੀ, Aam Aadmi Party ਦਾ ਕੋਈ ਮੈਨੂੰ ਲੱਗਦਾ ਹੁਣ ਲੀਡਰ ਰਹਿ ਨਹੀਂ ਗਿਆ ਜਿਹੜਾ ਵਿਵਾਦਾਂ ਦੇ ਵਿੱਚ ਨਾ ਰਿਹਾ ਹੋਵੇ। ਹੁਣ Aam Aadmi Party ਦੇ ਜਿਹੜੇ ਨਵੇਂ ਬਣੇ ਮੰਤਰੀ ਸੰਜੀਵ ਅਰੋੜਾ ਨੇ, ਉਹ ਵੀ ਵਿਵਾਦਾਂ ਦੇ ਵਿੱਚ ਨੇ। ਉਹ ਹੁਣ ਨਿੱਜੀ ਕੰਪਨੀਆਂ ਦੇ ਅਹੁਦਿਆਂ ਦੇ ਉੱਤੇ ਬੈਠੇ ਹੋਏ ਸੀ। ਲਖਵਿੰਦਰ ਜੀ, ਬਿਕਰਮ ਸਿੰਘ ਮਜੀਠੀਆ ਦੇ ਮਸਲੇ ਦੇ ਵਿੱਚ ਇਹੀ ਇਲਜ਼ਾਮ ਲੱਗ ਰਹੇ ਸੀਗੇ ਕਿ ਭਾਈ ਉਹਨਾਂ ਨੇ ਆਪਣੀਆਂ ਕੰਪਨੀਆਂ ਨੂੰ ਫਾਇਦਾ ਪਹੁੰਚਾਇਆ ਮੰਤਰੀ ਰਹਿੰਦਿਆਂ, ਜਦ ਕਿ ਮੰਤਰੀ ਬਣਨ ਤੋਂ ਪਹਿਲਾਂ ਬਿਕਰਮ ਸਿੰਘ ਮਜੀਠੀਆ ਉਹਨਾਂ ਕੰਪਨੀਆਂ ਤੋਂ ਅਸਤੀਫੇ ਜਿਹੜੇ ਉਹ ਦੇ ਚੁੱਕੇ ਸੀਗੇ। ਯਾਨੀ ਕਹਿਣ ਦਾ ਭਾਵ ਇਹ ਹੈ ਕਿ ਜੇ ਤੁਸੀਂ ਅਸਤੀਫੇ ਨਹੀਂ ਦਿੰਦੇ ਤਾਂ ਹਿੱਤ ਆਫ ਇੰਟਰਸਟ ਦਾ ਜਿਹੜਾ ਸਿਸਟਮ ਜਿਹੜਾ ਉਹ ਚੱਲ ਪੈਂਦਾ, ਯਾਨੀ ਕਿ ਤੁਸੀਂ ਤੁਸੀਂ ਮੰਤਰੀ ਰਹਿੰਦੇ ਆ ਆਪਣੀ ਆਪ ਨੂੰ ਫਾਇਦਾ ਪਹੁੰਚਾਉਣ ਦੇ ਇਹੋ ਜਿਹੇ ਦੋਸ਼ ਜਿਹੜੇ ਲੱਗ ਜਾਂਦੇ ਆ। ਹੁਣ ਇੱਕ ਮਹੀਨਾ ਹੋ ਗਿਆ ਮੰਤਰੀ ਬਣਿਆ ਨੂੰ, ਉਹਨਾਂ ਨੇ ਬਿਲਕੁਲ ਅਸਤੀਫਾ ਜਿਹੜਾ ਦਿੱਤਾ ਨਹੀਂ ਸੀ। ਤਿੰਨ ਸਾਲ ਹੋ ਗਏ ਸੀ ਰਾਜ ਸਭਾ ਮੈਂਬਰ ਬਣਿਆ ਨੂੰ, ਤਾਂ ਇਸ ਕਰਕੇ ਉਹਨਾਂ ਦਾ ਕੱਲ ਰੌਲਾ ਰੱਪਾ ਜਿਹਾ ਪਿਆ ਤੇ ਹੁਣ ਉਹਨਾਂ ਨੇ ਅਸਤੀਫਾ ਜਿਹੜਾ ਉਹ ਕੱਲ ਦੇ ਦਿੱਤਾ, ਜਦੋਂ ਪੂਛ ਤੇ ਪੈਰ ਧਰਿਆ ਸੁਨੀਲ ਜਾਖੜ ਹੁਣਾਂ ਨੇ। ਔਰ ਲਖਵਿੰਦਰ ਜੀ, ਇੱਕ ਹੋਰ ਬਹੁਤ ਅਹਿਮ ਗੱਲ ਹੈ ਸੰਜੀਵ ਅਰੋੜਾ ਜਿਹੜੇ ਨਵੇਂ ਬਣੇ ਮੰਤਰੀ ਹੈ, ਉਹਨਾਂ ਦੇ ਉੱਪਰ ਇਲਜ਼ਾਮ ਲੱਗ ਗਿਆ ਕਿ ਭਾਈ ਉਹਨਾਂ ਨੇ ਬੇਅੰਤ ਸਿੰਘ ਗਵਰਨਮੈਂਟ ਦੇ ਮੌਕੇ, ਜੇ ਮੈਂ ਗਲਤ ਨਹੀਂ ਆ ਤਾਂ ਕਿਸਾਨਾਂ ਦੇ ਕੋਲੋਂ ਜ਼ਮੀਨ ਐਕਵਾਇਰ ਬੇਅੰਤ ਸਰਕਾਰ ਨੇ ਜਿਹੜੀ ਕੀਤੀ, ਔਰ ਉਹ ਤੋਂ ਬਾਅਦ ਚੋਂ ਉੱਥੇ ਫੈਕਟਰੀਆਂ ਲਾਉਣ ਵਾਸਤੇ, ਬਿਜ਼ਨਸ ਖੋਲ੍ਹਣ ਵਾਸਤੇ ਬੜੇ ਘੱਟ ਰੇਟ ਤੇ ਬਿਜ਼ਨਸਮੈਨਾਂ ਨੂੰ ਉੱਥੇ ਜ਼ਮੀਨ ਜਿਹੜੀ ਲੁਧਿਆਣਾ ਦੇ ਵਿੱਚ ਦਿੱਤੀ ਸੀ। ਤਾਂ ਇਹ ਚਲਾਕੀ ਕੀਤੀ ਸੰਜੀਵ ਅਰੋੜਾ ਨੇ, ਜਿਹੜੀ ਸਰਕਾਰ ਨੇ ਜ਼ਮੀਨ ਕਿਸਾਨਾਂ ਤੋਂ ਐਕਵਾਇਰ ਕਰਕੇ ਬਿਜ਼ਨਸ ਲਾਉਣ ਵਾਸਤੇ ਸਰਕਾਰ ਨੇ ਬਿਜ਼ਨਸਮੈਨਾਂ ਨੂੰ ਘੱਟ ਰੇਟਾਂ ਤੇ ਦਿੱਤੀ, ਤਾਂ ਅਕਾਲੀ ਗਵਰਨਮੈਂਟ ਦੇ ਵਿੱਚ ਉਹਨਾਂ ਨੇ ਉਹਦਾ change of land C L U ਕਰਾ ਕੇ ਉੱਥੇ ਫਲੈਟ ਕੱਟ ਦਿੱਤੇ, ਜਦ ਕਿ ਉਹ ਕੱਟੇ ਨਹੀਂ ਸੀ ਜਾਣੇ ਚਾਹੀਦੇ। ਜਿਸ ਕੰਮ ਪਰਪਸ ਵਾਸਤੇ ਸਰਕਾਰ ਨੇ ਜ਼ਮੀਨ ਦਿੱਤੀ ਸੀ ਉਹੀ ਕੰਮ ਉੱਤੇ ਹੋਣਾ ਚਾਹੀਦਾ ਸੀ। ਔਰ ਜਿਹੜੇ ਆਮ ਆਦਮੀ, ਹੈਰਾਨੀ ਦੀ ਗੱਲ ਇਹ ਹੈ ਕਿ ਉਦੋਂ ਵੀ ਜਿਹੜੇ Aam Aadmi Party ਦੇ ਐਮਐਲਏ ਗੋਗੀ ਦੀ ਮੌਤ ਤੋਂ ਬਾਅਦ ਵਿਧਾਇਕ ਬਣੇ ਜਿਹੜੇ ਇਹ ਸੰਜੀਵ ਅਰੋੜਾ ਔਰ ਬਾਅਦ ਚ ਮੰਤਰੀ ਬਣੇ, ਉਸੇ ਹੀ ਵਿਧਾਇਕ ਨੇ ਇਹੀ ਇਲਜ਼ਾਮ ਇਸੇ ਹੀ ਸੰਜੀਵ ਅਰੋੜਾ ਤੇ ਲਾਏ ਸੀ ਔਰ ਉਸੇ ਬੰਦੇ ਨੇ ਇਲਜ਼ਾਮ ਲਾ ਦਿੱਤੇ ਇਹਦੇ ਤੇ ਇਸੇ ਮਸਲੇ ਦੇ, ਇਸੇ ਘਪਲੇ ਦੇ, ਉਹਦੀ ਡੈਥ ਹੋ ਗਈ ਤੇ Aam Aadmi Party ਨੇ ਉਸੇ ਬੰਦੇ ਦੀ ਥਾਂ ਤੇ ਇਹਨੂੰ ਐਮਐਲਏ ਬਣਾ ਕੇ ਮੰਤਰੀ ਬਣਾ ਦਿੱਤਾ। ਮਤਲਬ ਹੈਰਾਨੀ ਦੀ ਗੱਲ ਹੈ ਕਿ ਇਹ Aam Aadmi Party ਦੇ ਅੰਦਰ ਚੱਲ ਕੀ ਰਿਹਾ। ਹੁਣ ਸੁਨੀਲ ਜਾਖੜ ਹੋਣਾ ਨੇ ਇਹ ਇਲਜ਼ਾਮ ਲਾਇਆ ਕਿ ਭਾਈ ਇਸ ਮਸਲੇ ਦੇ ਵਿੱਚ ਜਾਂਚ ਹੋਣੀ ਚਾਹੀਦੀ ਹੈ। ਠੀਕ ਹੈ, ਤੁਸੀਂ ਦੂਜੀਆਂ ਪਾਰਟੀਆਂ ਦੇ ਵਿੱਚ ਆਏ ਰਣਜੀਤ ਸਿੰਘ ਗਿੱਲ ਹੋਣਾ ਨੂੰ ਤੁਸੀਂ ਘੇਰ ਰਹੇ ਹੋ, ਕਿਉਂਕਿ ਆਪਾਂ ਦੇਖਿਆ ਕਿ ਜਿਹੜੇ ਬਿਜ਼ਨਸਮੈਨ ਰਣਜੀਤ ਸਿੰਘ ਗਿੱਲ ਨੇ ਗਿਲਕੋ ਵਾਲੇ, ਉਹ Aam Aadmi Party ਦੇ ਵਿੱਚ ਪਹਿਲਾਂ ਸ਼ਾਮਲ ਹੋਣ ਦੀਆਂ ਚਰਚਾਵਾਂ ਸੀ, ਬਾਅਦ ਦੇ ਵਿੱਚ ਚੱਲ ਪਈ ਚਰਚਾ ਕਿ ਭਾਈ ਉਹ ਕਾਂਗਰਸ ਦੇ ਨਾਲ ਵੀ ਗੱਲਬਾਤ ਚੱਲ ਰਹੀ ਹੈ, ਬਾਅਦ ਦੇ ਵਿੱਚ ਉਹ ਬੀਜੇਪੀ 'ਚ ਸ਼ਾਮਲ ਹੋ ਗਏ। ਜਿਵੇਂ ਹੀ ਉਹ ਬੀਜੇਪੀ 'ਚ ਸ਼ਾਮਲ ਹੋਏ ਤਾਂ ਉਹਨਾਂ ਦੇ ਘਰ ਦੇ ਉੱਪਰ ਲਖਵਿੰਦਰ ਜੀ ਰੇਡਾਂ ਕਰਵਾਉਣੀਆਂ ਸ਼ੁਰੂ ਕਰ ਦਿੱਤੀਆਂ, ਹੋਰ ਬੜਾ ਕੁਝ ਜਿਹੜਾ ਉੱਥੇ ਚੱਲ ਪਿਆ ਕੰਮ। ਤਾਂ ਹੁਣ ਕੱਲ ਉਹਨਾਂ ਨੇ ਇਹ ਗੱਲ ਕੀਤੀ ਹੈ ਕਿ ਭਾਈ ਦੂਜੇ ਬਿਜ਼ਨਸਮੈਨਾਂ ਨੂੰ, ਦੂਜੇ ਲੋਕਾਂ ਨੂੰ ਤੰਗ ਕਰਨ ਦੀ ਬਜਾਏ ਪਹਿਲਾਂ ਮੁੱਖ ਮੰਤਰੀ Bhagwant Maan ਜਿਹੜੇ ਆ ਆਪਣੇ ਇਸ ਮੰਤਰੀ ਦੀ ਜਿਹੜੀ ਉਹ ਜਾਂਚ, ਸੰਜੀਵ ਅਰੋੜਾ ਦੀ ਜਾਂਚ ਜਿਹੜੀ ਆ ਉਹ ਕਰਾਉਣ। ਤਾਂ ਬਿਲਕੁਲ ਇਹਦੀ ਜਾਂਚ ਹੋਣੀ ਚਾਹੀਦੀ ਹੈ। ਜਦੋਂ ਤੁਹਾਡਾ ਆਪਣਾ ਵਿਧਾਇਕ, ਜਿਹੜਾ ਵਿਧਾਇਕ ਡੈਥ ਹੋ ਚੁੱਕੀ ਹੈ ਔਰ ਉਸੇ ਦੀ ਥਾਂ ਤੇ ਤੁਸੀਂ ਇਹਨੂੰ ਚੋਣ ਲੜਾ ਕੇ ਐਮਐਲਏ ਬਣਾ ਕੇ ਮੰਤਰੀ ਬਣਾਇਆ, ਉਹੀ ਵਿਧਾਇਕ ਗੋਗੀ ਜਦੋਂ ਇਸ ਬੰਦੇ ਤੇ ਇਲਜ਼ਾਮ ਲਾ ਰਿਹਾ ਸੀ ਤਾਂ ਤੁਸੀਂ ਉਦੋਂ ਗੌਰ ਨਹੀਂ ਕੀਤੀ। ਤਾਂ ਹੁਣ ਬਿਲਕੁਲ ਜਦੋਂ ਉਹਨਾਂ ਤੇ ਇਲਜ਼ਾਮ ਸ਼ੁਰੂ ਹੋ ਚੁੱਕਿਆ, ਉਹਨਾਂ ਦੇ ਇਲਜ਼ਾਮ ਲੱਗ ਰਹੇ ਨੇ, ਤਾਂ Bhagwant Maan ਸਰਕਾਰ ਨੂੰ ਚਾਹੀਦਾ ਕਿ ਆਪਣੇ ਮੰਤਰੀ ਦੇ ਖਿਲਾਫ ਜਿਹੜੀ ਆ ਇਹ ਇਲਜ਼ਾਮ ਲੱਗ ਰਹੇ ਉਹਦੀ ਜਾਂਚ ਕਰਵਾਉਣ, ਜਾਂਚ ਕਰਵਾ ਕੇ ਦੇਖਣ ਕਿ ਵਾਕਈ ਘਪਲਾ ਜਿਹੜਾ ਇਸ ਮਸਲੇ 'ਚ ਹੋਇਆ, ਤਾਂ ਉਹਦੇ ਵਿੱਚ ਜਾਂਚ ਲੋਕਾਂ ਦੇ ਸਾਹਮਣੇ ਰੱਖਣ ਹੋਇਆ ਜਾਂ ਨਹੀਂ ਹੋਇਆ ਇਹਦੇ। ਪਰ ਇਹ ਹੈ ਵੀ ਇਸ ਵਾਲੇ ਪਾਸੇ ਨੂੰ ਤੁਰਨਾ ਪਊਗਾ ਕਿ ਜਿਹੜੇ Aam Aadmi Party ਦੇ ਇਹ ਫੰਡ ਦੇਣ ਵਾਲੇ ਲੋਕ ਨੇ, ਜਿਹਨਾਂ ਨੂੰ ਰਾਜ ਸਭਾ ਵੀ ਦਿੱਤੀਆਂ ਗਈਆਂ, ਜਿਨ੍ਹਾਂ ਨੂੰ ਹੁਣ ਐਮਐਲਏ ਮੰਤਰੀ ਤੱਕ ਪਹੁੰਚਾਇਆ ਗਿਆ, ਜਿਨ੍ਹਾਂ ਤੇ ਇਹ ਵੀ ਇਲਜ਼ਾਮ ਲੱਗਦੇ ਆ ਕਿ ਇਹਨਾਂ ਨੇ ਫੰਡਿੰਗ ਬਹੁਤ ਵੱਡੇ ਪੱਧਰ ਤੇ ਕੀਤੀ ਹੈਗੀ Aam Aadmi Party.
ਤਾਂ ਕੀ ਉਹਨਾਂ ਲੋਕਾਂ ਦੇ ਖਿਲਾਫ Aam Aadmi Party ਜਿਹੜੀ ਉਹ ਕਾਰਵਾਈ ਕਰੇਗੀ, ਜਾਂਚ ਚਲਾਏਗੀ? ਇਹ ਜਿਹੜੀ ਹੈ ਗੱਲ ਦੇਖਣ ਵਾਲੀ ਹੋਊਗੀ। ਪਰ ਕਸੂਤੇ ਇਲਜ਼ਾਮਾਂ 'ਚ ਕੱਲ ਘਿਰੇ ਜਦੋਂ ਸੰਜੀਵ ਅਰੋੜਾ, ਉਦੋਂ ਉਹਨਾਂ ਨੇ ਆਪਣੀ ਕੰਪਨੀ ਦੇ ਅਹੁਦਿਆਂ ਤੋਂ ਅਸਤੀਫੇ ਜਿਹੜੇ ਆ ਉਹ ਜ਼ਰੂਰ ਦੇ ਦਿੱਤੇ, ਪਰ ਬਾਅਦ ਦੇ ਵਿੱਚ ਉਹਨਾਂ ਨੂੰ ਘੇਰਿਆ ਵੀ ਗਿਆ। ਹੋਰ ਵੀ ਕਈ ਪੀ I L ਵਗੈਰਾ ਪਈਆਂ ਨੇ ਇਸ ਮਸਲੇ 'ਚ, ਹੋਰ ਇੱਕ ਖਾਸ ਇੰਟਰਵਿਊ ਵੀ ਜਿਹੜੀ ਆ ਉਹ ਅਸੀਂ ਕਰਾਂਗੇ। ਪਰ ਇਹ ਆ ਵੀ ਕਸੂਤੇ ਜਿਹੜੇ ਆ ਜ਼ਰੂਰ ਸੰਜੀਵ ਅਰੋੜਾ ਘਿਰਦੇ ਦਿਖਾਈ ਦਿੱਤੇ ਆ ਲਖਵਿੰਦਰ ਜੀ। ਔਰ ਇਸੇ ਹੀ ਮਸਲੇ ਦੇ ਵਿੱਚ ਹੁਣ ਦੇਖਦੇ ਹਾਂ ਕਿ ਜਾਂਚ ਇਸ ਮੰਤਰੀ ਦੇ ਖਿਲਾਫ ਹੁੰਦੀ ਹੈ ਜਾਂ ਨਹੀਂ।
ਬਿਲਕੁਲ ਸਰ, ਆਉਣ ਵਾਲੇ ਸਮੇਂ 'ਚ ਇਹ ਵੀ ਕਲੀਅਰ ਹੋ ਜਾਏਗਾ, ਪਰ ਲੱਗਦਾ ਨਹੀਂ ਵੀ ਜਾਂਚ ਜਿਹੜੀ ਆਪਦੇ ਹੀ ਮੰਤਰੀ ਦੇ ਖਿਲਾਫ Aam Aadmi Party ਸਰਕਾਰ ਕਰੇਗੀ। ਲੇਕਿਨ ਇਲਜ਼ਾਮ ਲੱਗੇ ਨੇ ਤੇ ਵਿਰੋਧੀ ਪਾਰਟੀ ਵਾਲੇ ਵੀ ਕਹਿ ਰਹੇ ਨੇ ਵੀ ਜਾਂਚ ਕਰੋ, ਜਾਂਚ ਹੁੰਦੀ ਹੈ ਨਹੀਂ, ਇਹ ਦੇਖਣ ਵਾਲੀ ਗੱਲ ਹੋਗੀ। ਤੇ ਉਧਰ ਗੱਲ ਕਰਾਂਗੇ ਹੁਣ ਮੌਜੂਦਾ ਹਾਲਾਤਾਂ ਦੀ, ਕਿਉਂਕਿ ਹਾਲਾਤ ਨੇ ਜਿਹੜੇ ਲੈਂਡ ਪੂਲਿੰਗ ਨੀਤੀ ਤੋਂ ਬਾਅਦ ਕੋਈ ਜ਼ਿਆਦਾ ਸੁਖਾਵੇਂ ਪੰਜਾਬ ਸਰਕਾਰ ਦੇ ਲਈ ਨਹੀਂ। ਸਰਕਾਰ ਦੇ ਪੈਰਾਂ ਦੇ ਥੱਲੋਂ ਜ਼ਮੀਨ ਖਿਸਕਦੀ ਹੋਈ ਨਜ਼ਰ ਆ ਰਹੀ ਹੈ, ਕਿਉਂਕਿ ਜਿੱਥੇ ਕਿਸਾਨ ਉੱਥੇ ਹੀ ਵਿਰੋਧੀ ਪਾਰਟੀਆਂ ਲਗਾਤਾਰ ਸਰਕਾਰ ਨੂੰ, ਪਾਰਟੀ ਨੂੰ ਟਾਰਗੇਟ ਕਰ ਰਹੇ ਨੇ। ਸੋ ਇਹਨਾਂ ਸਾਰੇ ਸਿਨੈਰੀਓ ਦੇ ਵਿੱਚ ਹੁਣ ਸਰਕਾਰ ਇੱਕ ਸਰਵੇ ਕਰਾਉਣ ਜਾ ਰਹੀ ਹੈ। ਸਰਵੇ ਦੇ ਵਿੱਚ ਵੱਡੀ ਚੌੜੀ ਟੀਮ ਹੈ ਜਿਹੜੀ ਸਰਵੇ ਕਰੇਗੀ। ਆਖਿਰ ਇਹ ਸਰਵੇ ਹੁਣ ਕਿਸ ਮਾਮਲੇ ਤੇ ਹੋਣ ਜਾ ਰਿਹਾ ਹੈ? ਇਸ ਸਰਵੇ ਦੇ ਵਿੱਚ ਸਰਕਾਰ ਜਾਂਚਣਾ ਕੀ ਚਾਹੁੰਦੀ ਹੈ, ਪਤਾ ਕੀ ਕਰਨਾ ਚਾਹੁੰਦੀ ਹੈ? ਇਹ ਸਰਵੇ ਆਖਰ ਹੋ ਕਿਉਂ ਰਿਹਾ ਹੈ?
ਜੀ ਬਹੁਤ ਅਹਿਮ ਜਿਹੜੀ ਖਬਰ ਹੈ ਜਿਹੜੀ ਤੁਸੀਂ ਦੱਸ ਰਹੇ ਹੋ, ਬਹੁਤ ਅਹਿਮ ਖਬਰ ਹੈ। ਔਰ ਹੁਣ ਕਹਿੰਦੇ ਕਿ Aam Aadmi Party ਦੀ ਜਿਹੜੀ ਸਰਕਾਰ ਹੈ ਨਾ, ਉਹ ਆਪਣੀ ਫੀਡਬੈਕ ਲੈਣ ਦੇ ਵਾਸਤੇ ਇੱਕ ਵੱਡੀ ਟੀਮ, ਟੀਮ ਨਹੀਂ ਮੈਂ ਕਹੂੰਗਾ ਫੌਜ ਹੀ ਕਹੂੰਗਾ, ਕਿਉਂਕਿ ਅੱਠ ਸੌ ਬੰਦਿਆਂ ਦੀ ਟੀਮ ਜਿਹੜੀ ਆ ਇੱਕ ਪ੍ਰਾਈਵੇਟ ਕੰਪਨੀ ਦੇ ਰਾਹੀਂ ਜਿਹੜੀ ਆ ਉਹ ਹਾਇਰ ਕਰ ਰਹੀ ਹੈਗੀ ਹੈ। ਔਰ ਉਹ ਬੰਦੇ ਆ ਕੇ ਇੱਥੇ ਪੱਕੇ ਤੌਰ ਤੇ ਆਪਣੇ ਜਿਹੜੇ ਟੈਲੀਫੋਨ ਸੈਟਅਪ, ਜਿਹੜੇ ਕਾਲ ਸੈਂਟਰ ਵਗੈਰਾ ਜਿਹੜੇ ਇੱਥੇ ਸੈਟਅਪ ਕਰਨਗੇ ਔਰ ਸਰਕਾਰ ਪ੍ਰਤੀ ਲੋਕਾਂ ਨੂੰ ਫੋਨ ਕਰਕੇ ਫੀਡਬੈਕ ਲੈਣਗੇ ਕਿ ਤੁਹਾਡੇ ਕੋਲੇ ਜਿਹੜੀ ਸਰਕਾਰ ਦੀਆਂ ਜਿਹੜੀਆਂ ਪਾਲਿਸੀਆਂ ਆ ਰਹੀਆਂ ਨੇ ਉਹ ਠੀਕ ਨੇ, ਲੋਕ ਉਹਨਾਂ ਤੋਂ ਖੁਸ਼ ਵੀ ਨੇ ਜਾਂ ਨਹੀਂ ਖੁਸ਼, ਕਿੰਨੀ ਕੁ ਗੱਲ ਜਿਹੜੀ ਉਹਨਾਂ ਦੀ ਚੱਲ ਰਹੀ ਹੈਗੀ ਹੈ। ਇਹ ਇਹ ਤੇ ਗੱਲ ਦੇ ਉੱਪਰ ਮਤਲਬ ਇਹਨਾਂ ਨੇ ਉਹ ਸਰਵੇ ਕਰਵਾਉਣ ਜਾ ਰਹੇ ਆ। ਯਾਨੀ ਇਹ ਅੱਠ ਸੌ ਬੰਦਿਆਂ ਦੀ ਟੀਮ ਦਾ ਬੋਝ ਜਿਹੜਾ ਉਹ ਸਰਕਾਰੀ ਤੌਰ ਤੇ ਲੋਕਾਂ ਦੀਆਂ ਜੇਬਾਂ ਦੇ ਉੱਤੇ ਪੈਣ ਜਾ ਰਿਹਾ। Aam Aadmi Party ਆਪਣੀ ਫੀਡਬੈਕ ਜਾਂ ਸਰਵੇ ਜਿਹੜਾ ਇਹ ਕਰਵਾਉਣ ਜਾ ਰਹੀ ਹੈ ਆਪਣਾ ਅੱਠ ਸੌ ਬੰਦਿਆਂ ਦੀ ਟੀਮ ਲਾ ਕੇ ਪ੍ਰਾਈਵੇਟ ਕੰਪਨੀਆਂ ਦੇ ਰਾਹੀਂ, ਉਹਨਾਂ ਦਾ ਜਿਹੜਾ ਫਜ਼ੂਲ ਖਰਚਾ ਲਖਵਿੰਦਰ ਜੀ ਉਹ ਪੰਜਾਬ ਦੇ ਲੋਕਾਂ ਦੀਆਂ ਜੇਬਾਂ ਦੇ ਉੱਤੇ ਪੈਣ ਜਾ ਰਿਹਾ। ਕਰੋੜਾਂ ਰੁਪਈਆਂ ਦਾ ਜਿਹੜਾ ਉਹ ਖਰਚਾ ਸਰਕਾਰੀ ਖਜ਼ਾਨੇ ਦੇ ਵਿੱਚੋਂ ਕਹਿੰਦੇ ਕਿ ਅਦਾਇਗੀ ਕਰਕੇ ਜਿਹੜਾ ਉਹ ਕੀਤਾ ਜਾਣਾ ਹੈ। ਔਰ ਬੱਲੇ ਬੱਲੇ ਇਹਨਾਂ ਨੇ ਆਪਣੀ ਕਰਾਉਣੀ ਹੈ ਔਰ ਖਰਚਾ ਜਿਹੜਾ ਲੋਕਾਂ ਦੀਆਂ ਜੇਬਾਂ ਤੇ ਪੈਣਾ। ਅੱਠ ਸੌ ਬੰਦੇ ਸਿਰਫ ਸਰਕਾਰ ਦੀ ਫੀਡਬੈਕ ਲੈਣ ਵਾਸਤੇ ਜਾਂ ਸਰਕਾਰ ਦੇ ਸਰਵੇ ਕਰਨ ਵਾਸਤੇ ਜਾਂ ਸਰਕਾਰ ਦੇ ਜਿਹੜੀਆਂ ਇਹ ਪਾਲਿਸੀਆਂ ਦੇ ਉੱਪਰ ਗੱਲਬਾਤ ਮਤਲਬ ਜੇ ਤਾਂ ਇਸ ਕਰਕੇ ਪੋਜ਼ਿਟਿਵਲੀ ਜੇ ਗੱਲ ਕਰਨੀ ਹੋਵੇ ਤਾਂ ਗੱਲ ਵੱਖਰੀ ਹੈ, ਪਰ ਇਹ ਤਾਂ ਆਪਣੇ ਹੋਰ ਤਰੀਕੇ ਦੇ ਨਾਲ ਸਤਾਈ ਦੀਆਂ ਚੋਣਾਂ ਨੂੰ ਲੈ ਕੇ ਜਿਹੜੇ ਇਹ ਸਰਵੇ ਹੋਣ ਜਾ ਰਹੇ ਨੇ, ਤਾਂ ਇਸ ਕਰਕੇ ਉਹ ਲੋਕਾਂ ਦੇ ਉੱਪਰ ਜਿਹੜਾ ਅੱਠ ਸੌ ਲੋਕਾਂ ਦਾ ਜਿਹੜਾ ਉਹ ਬੋਝ ਹੈ ਉਹ ਪੈਣ ਜਾ ਰਿਹਾ, ਕਰੋੜਾਂ ਰੁਪਈਆਂ ਦਾ ਨਜਾਇਜ਼ ਬੋਝ ਪੈਣ ਜਾ ਰਿਹਾ, ਫਜ਼ੂਲ ਖਰਚੀ ਪੈਣ ਜਾ ਰਹੀ ਹੈ। ਤਾਂ ਦੇਖਦੇ ਹਾਂ ਕਿ ਇਹਨਾਂ ਸਰਵਿਆਂ ਦੇ ਵਿੱਚ ਨਿਕਲ ਕੇ ਕੀ ਆਉਂਦਾ, ਕੀ ਇਹਨਾਂ ਸਰਵਿਆਂ ਦੇ ਨਾਲ ਪੰਜਾਬ ਦੇ ਲੋਕਾਂ ਦੀ ਕੋਈ ਬਿਹਤਰੀ ਹੁੰਦੀ ਹੈ ਜਾਂ ਨਹੀਂ ਹੁੰਦੀ, ਤਾਂ ਗੱਲ ਦੇਖਣ ਵਾਲੀ ਹੋਊਗੀ। ਪਰ ਫਿਲਹਾਲ ਪਹਿਲੀ ਨਜ਼ਰੇ ਇਹ ਗੱਲ ਸਾਹਮਣੇ ਆ ਰਹੀ ਹੈ ਕਿ Aam Aadmi Party ਦੇ ਲੋਕਾਂ ਦੇ ਉੱਪਰ ਅੱਠ ਸੌ ਲੋਕਾਂ ਦੀ ਟੀਮ ਦਾ ਜਿਹੜਾ ਨਜਾਇਜ਼ ਬੋਝ ਖਰਚੇ ਦਾ ਉਹ ਪੈਣ ਜਾ।
ਸੋ ਸਿੱਧੂ ਸਾਹਿਬ, ਤੁਸੀਂ ਗੱਲਬਾਤ ਕਰਨ ਲਈ ਸਾਡੇ ਨਾਲ ਜੁੜੇ, ਉਹਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।
ਧੰਨਵਾਦ ਲਖਵਿੰਦਰ।
ਸੋ ਇਹ ਸਨ sukhwinder singh sidhu, ਜਿਨ੍ਹਾਂ ਵੱਲੋਂ ਅੱਜ ਦੀਆਂ ਇਹਨਾਂ ਅਹਿਮ ਖਬਰਾਂ ਦੇ ਉੱਪਰ ਵਿਸਥਾਰ ਦੇ ਨਾਲ ਚਰਚਾ ਕੀਤੀ ਗਈ ਹੈ। ਤੁਹਾਨੂੰ ਚਰਚਾ ਕਿਵੇਂ ਲੱਗੀ, ਕਮੈਂਟ ਕਰਕੇ ਜਰੂਰ ਦੱਸਿਓ। ਅਗਲੇ ਪ੍ਰੋਗਰਾਮ ਵਿੱਚ ਫਿਰ ਤੋਂ ਸਾਡੀ ਹੋਏਗੀ ਮੁਲਾਕਾਤ, ਉਦੋਂ ਤੱਕ ਦਿਓ ਇਜਾਜ਼ਤ, ਧੰਨਵਾਦ।